ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਪਰਮਾਤਮਾ ਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੰਦਰੁਸਤ ਰੱਖਣ, ਸਭ ਦੇ ਵਿਹੜੇ ਖੁਸ਼ੀਆਂ ਦੇਣ। ਇੱਥੇ ਜੀ ਆਪਾਂ ਕਰਤੀ ਬਲੌਗ ਦੀ ਸਟਾਰਟਿੰਗ। ਮਾਰਨਿੰਗ ਦਾ ਟਾਈਮ ਸੀਗਾ, ਟਾਈਮ ਹੈਗਾ ਸੀਗਾ 6:30 ਵਜੇ ਦਾ, ਕਿਉਂਕਿ ਜੀ ਅੱਜ ਹੈਗਾ ਫਤਿਹ ਦਾ ਬਰਥਡੇ, ਉਹਦੇ ਕਰਕੇ ਆਪਾਂ ਜਾਣਾ ਸੀਗਾ ਗੁਰਦੁਆਰਾ ਸਾਹਿਬ। ਉਹ ਵੀ ਬਸ ਜੀ ਆਪਦਾ ਤਿਆਰ ਹੋ ਰਿਹਾ ਸੀਗਾ। ਅਸੀਂ ਤਾਂ ਪਹਿਲਾਂ ਹੀ ਜਾਣੀ ਮੈਨੂੰ ਇਹ ਸੀਗਾ ਵੀ ਥੋੜ੍ਹਾ ਜਿਹਾ ਫਿਰ ਫਤਿਹ ਕਰਕੇ ਥੋੜ੍ਹਾ ਜਿਹਾ ਲੇਟ ਹੋ ਜਾਂਦੇ, ਜਾਣੀ ਐਂ ਹੁੰਦਾ ਜੀ ਚਲੋ ਆਪਦੀ ਜਿਵੇਂ ਇਕੱਲਿਆਂ ਨੇ ਗੁਰੂ ਘਰ ਜਾਣਾ ਏ, ਫਿਰ ਤਾਂ ਇਹ ਹੁੰਦਾ ਵੀ ਚਲੋ ਜਦੋਂ ਆਪਦਾ ਜਿਹੜਾ ਟਾਈਮ ਹੁੰਦਾ ਉਦੋਂ ਜਾ ਆਉਂਦੇ। ਫਿਰ ਅੱਜ ਇਹਦੇ ਕਰਕੇ ਵੀ ਥੋੜ੍ਹਾ ਜਿਹਾ ਐਂ ਸੀਗਾ ਵੀ ਇਹ ਨਾਲ ਚੱਲੂਗਾ, ਕਿਉਂਕਿ ਫਤਿਹ ਵੀ ਤੁਹਾਨੂੰ ਪਤਾ ਹੈ ਨਾ ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਏ ਸਵੇਰੇ ਸਵੇਰੇ ਉੱਠਣਾ। ਬਸ 6:30 ਵਜੇ ਬਸ ਇਹ ਉੱਠ ਕੇ ਆਪਦਾ ਤਿਆਰ ਹੋਣ ਲੱਗ ਗਿਆ ਸੀਗਾ। ਅਤੇ ਮੈਂ ਇਹਨੂੰ ਕਹਿੰਦੀ ਸੀ, ਮੈਂ ਕਿਹਾ ਪੁੱਤ, ਕਿਉਂਕਿ ਜੀ ਉੱਦਾਂ ਚਾਹੇ ਚਲੋ ਬੱਚਾ ਜਾਵੇ ਨਾ, ਪਰ ਇਹ ਹੁੰਦਾ ਵੀ ਜਨਮ ਦਿਨ ਨੂੰ ਤਾਂ ਮੈਂ ਇਹਨੂੰ ਨਾਲ ਲੈ ਕੇ ਜਾਂਦੀ ਹੁੰਦੀ ਹਾਂ। ਮੈਂ ਕਹਿੰਦੀ ਮੈਨੂੰ ਇਹ ਹੁੰਦਾ ਵੀ ਚਲੋ ਬਰਥਡੇ ਇਹਦਾ ਹੀ ਹੈ ਨਾ, ਫਿਰ ਇਹਨੂੰ ਵੀ ਨਾਲ ਜਾਣਾ ਜ਼ਰੂਰੀ ਆ। ਬਸ ਇਹ ਤਿਆਰ ਹੋ ਕੇ ਹੁਣ ਇੱਥੇ ਅਸੀਂ ਗੁਰੂ ਘਰ ਨੂੰ ਚੱਲੇ ਸੀਗੇ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਪਹਿਲਾਂ ਆਪਾਂ ਜਿੱਥੇ ਜੋਤ ਧੂਫ ਕਰਦੇ, ਮੈਂ ਕਿਹਾ ਪੁੱਤ ਉੱਥੇ ਵੀ ਮੱਥਾ ਟੇਕ ਕੇ ਆਓ ਬਾਬਾ ਜੀ ਨੂੰ, ਵੀ ਉੱਥੋਂ ਮੱਥਾ ਟੇਕ ਕੇ ਮੈਂ ਕਿਹਾ ਫਿਰ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਕਿਉਂਕਿ ਫਤਿਹ ਦੇ ਪਾਪਾ ਪਹਿਲਾਂ ਜਾ ਆਏ ਸੀਗੇ ਗੁਰਦੁਆਰਾ ਸਾਹਿਬ। ਮੈਂ ਅਤੇ ਮੰਮੀ ਅਸੀਂ ਨਹੀਂ ਸੀ ਗਏ। ਸਾਨੂੰ ਇਹ ਸੀਗਾ ਸੀ ਵੀ ਚੱਲ ਫਤਿਹ ਵੀ ਨਾਲ ਚਲੇ ਜਾਊਗਾ। ਇੱਥੇ ਅਸੀਂ ਚੱਲ ਪਏ ਸੀਗੇ ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕਣ, ਕਿਉਂਕਿ ਗੁਰੂ ਘਰ ਨੂੰ ਜੀ ਆਪਾਂ ਤਾਂ ਬਸ ਇਹ ਹੁੰਦਾ ਵੀ ਐਵੇਂ ਸਿੱਧੇ ਸਾਦੇ ਜਿਹੇ ਢੰਗ ਦੇ ਵਿੱਚ ਹੀ ਚਲੇ ਜਾਂਦੇ ਹੁੰਦੇ ਹਾਂ। ਮੈਂ ਉੱਥੇ ਨੂੰ ਨਹੀਂ ਮੈਨੂੰ ਐਂ ਹੁੰਦਾ ਹੈਗਾ ਵੀ ਦੁਪੱਟੇ ਨਾਲ ਦੇ ਹੋਣ ਜਾਂ ਐਵੇਂ ਐਵੇਂ। ਫਿਰ ਉਸ ਤੋਂ ਬਾਅਦ ਦਿਨ 'ਚ ਕੰਮ ਕਾਰ ਕੀਤੇ ਜੀ। ਇਹ ਹੈਗਾ ਸੀ 2 ਵਜੇ ਦਾ ਟਾਈਮ, 2 ਕੁ ਵਜੇ ਆਪਾਂ ਸੈਲੀਬ੍ਰੇਟ ਕੀਤਾ ਸੀਗਾ ਫਤਿਹ ਦਾ ਬਰਥਡੇ। ਇਹ ਹੈਗਾ ਜੀ ਇਹਦਾ ਵੱਡਾ ਭਰਾ ਫਤਿਹ ਨਾ ਆਪਦੇ ਭੈਣ ਭਰਾਵਾਂ ਦੇ ਵਿੱਚ ਸਾਰਿਆਂ ਤੋਂ ਛੋਟਾ ਹੈ ਜੀ ਇੱਥੇ ਦਾਦਕੇ। ਉਹ ਲੱਗਿਆ ਸੀਗਾ ਉਹ ਕਰਨ, ਮੈਂ ਕਿਹਾ ਵੀ ਕੋਈ ਨਾ ਤੁਸੀਂ ਕਰ ਲਓ, ਕਹਿੰਦਾ ਨਹੀਂ ਆਂਟੀ ਤੁਸੀਂ ਆ ਜਾਓ ਨਾ। ਫਤਿਹ ਦੇ ਪਾਪਾ ਆਏ ਨਹੀਂ ਹੈਗੇ ਜੀ, ਹੈ ਨਾ ਵੀ ਕਹਿੰਦੇ ਹੁੰਦੇ ਨੇ ਪੁੱਤ ਨੇ ਬਰਥਡੇ ਮਨਾਇਆ ਪਰ ਆਪਦੇ ਪਿਓ ਤੋਂ ਬਿਨਾਂ ਮਨਾਇਆ ਹੈ, ਹੈ ਨਾ। ਕਿਉਂ ਮਨਾਇਆ? ਕਿਉਂਕਿ ਜੀ ਉਹਨਾਂ ਨੂੰ ਛੁੱਟੀ ਨਹੀਂ ਸੀ ਦਿੱਤੀ ਹੈਗੀ। ਜਿਵੇਂ ਦਿਨ ਦੇ ਹਜੇ ਵਿਚਾਲੇ ਜੇ ਟਾਈਮ ਹੁੰਦਾ ਹੈ ਨਾ, ਉਦੋਂ ਤਾਂ ਦੇ ਦਿੰਦੇ ਹੁੰਦੇ ਨੇ, ਪਰ ਇਸ ਕੁ ਵੇਲੇ ਤੋਂ ਨਹੀਂ ਦਿੰਦੇ ਹੈਗੇ ਟਾਈਮ, ਜਿਵੇਂ ਸਵੇਰੇ ਸ਼ਾਮ ਦਾ ਉਦੋਂ ਨਹੀਂ ਹੁੰਦਾ ਹੈਗਾ। ਬਸ ਜੀ ਉੱਥੇ ਮੈਂ ਅਤੇ ਫਤਿਹ ਨੇ ਅਸੀਂ ਕੇਕ ਦੀ ਕਟਿੰਗ ਕਰ ਲਈ ਸੀ। ਕੇਕ ਦੀ ਕਟਿੰਗ ਕਰਕੇ ਫਿਰ ਆ ਗਈ ਸੀ ਉਹਦੀ ਮਾਮੂ ਦੀ ਟਰਨ। ਬਸ ਜੀ ਜਿਵੇਂ ਜਿਵੇਂ ਜਿਹਨੂੰ ਲੋਟ ਲੱਗਿਆ ਨਾ, ਹਰ ਇੱਕ ਨੇ ਬਸ ਆਪਦਾ ਆਪਦਾ ਇਹ ਸੀਗਾ ਵੀ ਫੋਟੋ ਕਰਵਾ ਲਈ ਅਸੀਂ ਸਾਰੇ, ਕਿਉਂਕਿ ਇਹਨਾਂ ਨੂੰ ਇਹ ਸੀ ਗੁਰਪ੍ਰੀਤ ਉਹਨਾਂ ਨੂੰ ਵੀ ਇਹਨਾਂ ਨੇ ਵਾਪਸ ਜਾਣਾ ਸੀ। ਫਿਰ ਮੈਨੂੰ ਇਹ ਮੈਂ ਕਿਹਾ ਵੀ ਚੱਲ ਇਹਨਾਂ ਦੇ ਹੁੰਦੇ ਹੁੰਦੇ ਹੀ ਮਨਾ ਲੈਂਦੇ ਹਾਂ ਆਪਾਂ।
ਕਿਉਂਕਿ ਜੀ ਸਾਡਾ ਕੋਈ ਫਿਕਸ ਟਾਈਮ ਨਹੀਂ ਹੈਗਾ ਏ ਵੀ ਅਸੀਂ ਆਹ ਟਾਈਮ ਮਨਾਉਣਾ ਏ। ਪਹਿਲਾਂ ਜਿਵੇਂ ਹੋ ਜਾਂਦਾ ਸੀ, ਜਿਵੇਂ ਜ਼ਿਆਦਾ ਛੋਟਾ ਸੀਗਾ, ਕਿਉਂਕਿ ਇਹਦਾ ਫਿਰ ਇਹ ਹੋ ਜਾਂਦਾ ਹੈ ਨਾ ਵੀ ਜਦੋਂ ਆਪਾਂ ਨੂੰ ਲੋਟ ਲੱਗਦਾ ਨਾ, ਆਪਾਂ ਉਦੋਂ ਹੀ ਕੇਕ ਕੱਟ ਲੈਂਦੇ ਹੁੰਦੇ ਹਾਂ। ਸਾਰੇ ਰਲ ਮਿਲ ਕੇ ਬਸ ਲੱਗੇ ਸੀਗੇ। ਦਾਦੂ ਨੂੰ ਦੇ ਰਿਹਾ ਸੀ ਆਪਦੇ ਚਮਚ ਵਿੱਚ ਪਾ ਕੇ ਹੈ ਨਾ, ਕਹਿੰਦਾ ਦਾਦੂ ਕਰੀਮ ਕਰੀਮ ਪਾਈ ਆ ਹੈ ਨਾ। ਇੱਥੇ ਤੇ ਦਾਦੇ ਅਤੇ ਨਾਨਾ ਜੀ ਕਰਵਾ ਰਹੇ ਨੇ ਫੋਟੋ ਫਤਿਹ ਦੇ, ਇੱਕ ਪਾਸੇ ਦਾਦੂ, ਇੱਕ ਪਾਸੇ ਨਾਨੂ ਹੈ ਨਾ। ਦੇਖੋ ਜੀ ਅੱਗੇ ਹੈ ਨਾ ਨਾਨਾ ਜੀ ਨਾ ਦਾਦਾ ਜੀ, ਇੱਦਾਂ ਇਹ ਚੀਜ਼ਾਂ ਹੁੰਦੀਆਂ ਸੀਗੀਆਂ ਅਤੇ ਕੋਈ ਬਾਪੂ ਜੀ, ਕੋਈ ਬਾਈ ਜੀ ਹੈ ਨਾ, ਇੱਦਾਂ ਕਹਿੰਦੇ ਹੁੰਦੇ ਸੀ। ਪਰ ਹੁਣ ਬੱਚੇ ਬਹੁਤ ਸ਼ੋਰਟ ਦੇ ਵਿੱਚ ਕਰਨ ਲੱਗ ਗਏ ਹੈ ਨਾ ਹਰ ਇੱਕ ਰਿਸ਼ਤੇ ਨੂੰ। ਸਭ ਦੇ ਨਾਲ ਜੀ ਰਲ ਮਿਲ ਕੇ ਮਨਾਈਆਂ ਹੋਈਆਂ ਖੁਸ਼ੀਆਂ, ਛੋਟੀਆਂ ਖੁਸ਼ੀਆਂ ਵੀ ਬਹੁਤ ਵੱਡੀਆਂ ਹੋ ਜਾਂਦੀਆਂ ਨੇ। ਉਹਨੂੰ ਨਾ ਇਸ ਦਿਨ 'ਤੇ ਬਹੁਤ ਜਾਣੀ ਐਕਸਾਈਟਮੈਂਟ ਹੁੰਦੀ ਆ ਹੈ ਨਾ, ਬਹੁਤ ਬੇਸਬਰੀ ਨਾਲ ਇਹ ਰਹਿੰਦਾ ਉਹਨੂੰ ਵੀ ਹੈ ਨਾ ਵੀ ਮੈਂ ਬਰਥਡੇ ਮਨਾਉਣਾ ਏ ਹੈ ਨਾ, ਮੈਨੂੰ ਸਾਰਿਆਂ ਵੱਲੋਂ ਗਿਫਟ ਮਿਲਣੇ, ਸ਼ਗਨ ਮਿਲਣਾ ਹੈ ਨਾ, ਇਹ ਚੀਜ਼ਾਂ ਦਾ ਹੋ ਜਾਂਦਾ ਹੈ ਨਾ ਬੱਚੇ ਨੂੰ। ਇਹ ਆ ਜੀ ਉਹਦੀ ਭੈਣ ਵੱਡੀ ਫਤਿਹ ਦੀ। ਇਹ ਮਤਲਬ ਦੋਨੋਂ ਰੀਅਲ ਦੇ ਵਿੱਚ ਬ੍ਰਦਰ ਸਿਸਟਰ ਨੇ। ਇਹ ਨੇ ਜੀ ਫਤਿਹ ਦੇ ਤਾਈ ਜੀ ਵੱਡੇ। ਇਹਨਾਂ ਨੂੰ ਬਹੁਤ ਰਹਿੰਦਾ ਹੁੰਦਾ ਨਾ ਵੀ ਸਾਰਿਆਂ ਤੋਂ ਛੋਟਾ ਇਹ, ਕਹਿੰਦੇ ਹੁੰਦੇ ਨੇ ਮੇਰੇ ਤਾਂ ਛੋਟਾ ਪੁੱਤ ਆ ਇਹ ਹੈ ਨਾ। ਚਲੋ ਜੀ ਐਂ ਹੋ ਜਾਂਦਾ ਹੈ ਨਾ ਵੀ ਸਾਰੇ ਬਹੁਤ ਪਿਆਰ ਕਰਦੇ ਨੇ ਸਾਰਿਆਂ ਦਾ, ਕਹਿੰਦੇ ਹੁੰਦੇ ਨੇ ਵੀ ਸਾਰਿਆਂ ਨਾਲੋਂ ਛੋਟਾ ਏ ਅਤੇ ਸਾਰਿਆਂ ਦਾ ਲਾਡਲਾ ਵੀ ਆ ਨਾ। ਇਹ ਚੀਜ਼ ਦਾ ਤਾਂ ਜਾਣੀ ਹੁੰਦਾ ਹੀ ਹੁੰਦਾ ਹੈ ਨਾ। ਜਿਵੇਂ ਰੱਖੜੀਆਂ ਦੇ ਤਿਉਹਾਰ ਦਾ ਹੁੰਦਾ ਹੈ ਨਾ, ਉੱਦਾਂ ਹੀ ਸਾਰੇ ਬਰਥਡੇ ਜਾਣੀ ਅਸੀਂ ਇਹ ਹੋ ਜਾਂਦਾ ਜੀ ਚਲੋ ਆਪਸ ਵਿੱਚ ਸਾਰੇ ਘਰ ਰਲ ਕੇ ਨਾ ਸੈਲੀਬ੍ਰੇਟ ਕਰ ਲੈਂਦੇ ਹੁੰਦੇ ਹਾਂ ਵੀ ਆਪਸ ਵਿੱਚ ਬੱਚਿਆਂ ਦੇ, ਜਿਵੇਂ ਹੁਣ ਪਹਿਲਾਂ ਇਹਨਾਂ ਦਾ ਆਉਂਦਾ ਹੁੰਦਾ ਬੱਚਿਆਂ ਦਾ, ਵੱਡਿਆਂ ਦਾ, ਕੁਦਰਤੀ ਤੌਰ 'ਤੇ ਹੈ ਨਾ। ਇਹਦੇ ਇਹ ਹੈਗੇ ਨੇ ਜੀ ਉਸ ਤੋਂ ਜਿਹੜੇ ਦੂਜੇ ਪਹਿਲਾਂ ਤਾਈ ਜੀ ਸੀਗੇ, ਇਹ ਨੇ ਉਦੋਂ ਛੋਟੇ ਤਾਈ ਜੀ ਅਤੇ ਉਹਨਾਂ ਦਾ ਬੇਟਾ ਏ। ਕਿਉਂਕਿ ਫਤਿਹ ਤੋਂ ਸਾਰੇ ਵੱਡੇ ਨੇ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ ਪਹਿਲਾਂ ਹੈ ਨਾ ਵੀ ਸਾਰੇ ਵੱਡੇ ਨੇ। ਤਾਇਆ ਜੀ ਹੁਣੀ ਸਭ ਆਪਦੀ ਆਪਦੀ ਡਿਊਟੀਆਂ 'ਤੇ ਗਏ ਹੋਏ ਸੀਗੇ। ਹਾਂਜੀ, ਅਗਰ ਛੁੱਟੀ ਵਾਲਾ ਦਿਨ ਹੋਵੇ ਫਿਰ ਥੋੜ੍ਹਾ ਜਿਹਾ ਪੋਸੀਬਲ ਹੋ ਜਾਂਦਾ ਨਾ ਵੀ ਸਾਰੇ ਇਕੱਠੇ ਹੋ ਜਾਂਦੇ ਨੇ। ਚਲੋ ਜੀ ਐਂ ਹੁੰਦਾ ਸਾਰੇ ਰਲ ਮਿਲ ਕੇ ਹੈ ਨਾ ਆਪਸ ਵਿੱਚ ਸੈਲੀਬ੍ਰੇਟ ਕਰ ਲੈਂਦੇ ਹਾਂ, ਵੀ ਕਹਿੰਦੇ ਹੁੰਦੇ ਨੇ ਵੀ ਇੱਕ ਬਹਾਨਾ ਜਿਹਾ ਮਿਲ ਜਾਂਦਾ, ਸਾਰਾ ਪਰਿਵਾਰ ਇਕੱਠਾ ਹੋ ਕੇ ਹੈ ਨਾ ਖੁਸ਼ੀਆਂ ਨੂੰ ਸੈਲੀਬ੍ਰੇਟ ਕਰਦੇ ਹਾਂ। ਇਹ ਨੇ ਜੀ ਸਾਡੇ ਤਾਈ ਜੀ ਨੇ ਜੀ, ਇਹ ਵੱਡੇ ਮੰਮੀ ਉਹਨਾਂ ਵੱਡੇ ਨੇ ਜੀ ਇਹ। ਆਪਸ ਵਿੱਚ ਵੀ ਜੀ ਬਸ ਐਂ ਹੈ ਨਾ ਬਹਾਨੇ ਨਾਲ ਇਕੱਠੇ ਹੋ ਕੇ ਸਾਰੇ ਇਕੱਠੇ ਹੋ ਗਏ ਜੀ। ਚਲੋ ਹੈ ਨਾ ਇਹ ਹੁੰਦਾ ਵੀ ਚਲ ਹੈ ਨਾ ਕੁਛ ਪਲ ਜ਼ਿੰਦਗੀ ਦੇ, ਕਹਿੰਦੇ ਹੁੰਦੇ ਨੇ ਵੀ ਜ਼ਿੰਦਗੀ ਦੇ ਵਿੱਚ ਨਾ ਯਾਦਗਾਰ ਪਲ ਵੀ ਹੋਣੇ ਚਾਹੀਦੇ ਨੇ। ਨਹੀਂ ਇੱਥੇ ਜੀ ਮੈਂ ਬਾਅਦ ਵਿੱਚ ਸਾਰਿਆਂ ਨਾਲ ਲਾਸਟ 'ਚ ਫੋਟੋ ਕਰਵਾਉਣ ਲੱਗ ਗਈ ਸੀਗੀ ਸਾਰਿਆਂ ਨੇ। ਇਹਦੀ ਫਤਿਹ ਦੀ ਦੋ ਤਾਈਆਂ ਜੀ ਹੋਰ ਨੇ, ਇੱਕ ਯਾਤਰਾ 'ਤੇ ਗਏ ਹੋਏ ਨੇ ਜੀ ਉਹ ਗੁਰਦੁਆਰਾ ਸਾਹਿਬ।
ਬਾਹਰ। ਅਤੇ ਇੱਕ ਦੋ ਹੋਰ ਤਾਈ ਸੀਗੇ ਜੀ, ਉਹ ਆਏ ਸੀਗੇ, ਉਹ ਮਤਲਬ ਵਿੱਚ ਨਹੀਂ ਆਏ ਹੈਗੇ ਵੀਡੀਓ 'ਤੇ। ਐਡੀ ਕੁ ਜੀ ਸਾਡੀ ਫੈਮਿਲੀ ਆ, ਅੱਧੀ ਕੁ ਫੈਮਿਲੀ ਨਾਲ ਜੀ ਤੁਸੀਂ ਅੱਜ ਮਿਲ ਲਏ। ਬਾਕੀ ਜੀ ਚਲੋ ਪਰਮਾਤਮਾ ਨੇ ਫਿਰ ਕੋਈ ਵਧੀਆ ਦਿਨ ਲਿਆਂਦਾ, ਆਪਾਂ ਫਿਰ ਕਿਤੇ ਇਕੱਠੇ ਹੋਏ ਨਾ ਅਸੀਂ ਜਿਵੇਂ ਸਾਰੇ ਚਲੋ ਉੱਦਾਂ ਹੁੰਦੇ ਆ ਨਾ, ਪਰ ਇਹ ਹੋ ਜਾਂਦਾ ਜੀ ਵੀਡੀਓ ਦੇ ਵਿੱਚ ਕੋਈ ਆਉਂਦਾ ਕੋਈ ਨਹੀਂ ਆਉਂਦਾ ਹੈ ਨਾ, ਚਲੋ ਫਿਰ ਆਪਾਂ ਨੂੰ ਵੀ ਨਹੀਂ ਇਹ ਚੀਜ਼ ਮੈਨੂੰ ਆਪਦੇ ਮਨ ਨੂੰ ਵੀ ਨਹੀਂ ਵਧੀਆ ਲੱਗਦੀ ਹੁੰਦੀ ਹੈ ਨਾ, ਵੀ ਆਪਾਂ ਕਿਸੇ ਨੂੰ ਵਿੱਚ ਲੈ ਕੇ ਆਈਏ, ਨਹੀਂ ਅਗਲੇ ਦਾ ਮਨ ਮੰਨਦਾ ਕਿਸੇ ਦਾ। ਬਸ ਜੀ ਆਪਾਂ ਕਦੋਂ ਫੇਰ ਕਿਤੇ ਇਕੱਠੇ ਹੋਏ ਨਾ, ਫਿਰ ਤੁਹਾਨੂੰ ਕਦੇ ਪਰਮਾਤਮਾ ਨੇ ਮੌਕਾ ਲਿਆਂਦਾ ਤਾਂ ਫਿਰ ਆਪਾਂ ਸਾਰੀ ਫੈਮਿਲੀ ਨਾਲ ਤੁਹਾਨੂੰ ਮਿਲਾਵਾਂਗੇ ਇੱਧਰੋਂ। ਜਿਵੇਂ ਉੱਧਰੋਂ ਤੁਸੀਂ ਕਾਫੀ ਫੈਮਿਲੀ ਨਾਲ ਮੇਰੀ ਨਾਲ ਮਿਲ ਚੁੱਕੇ ਹੋ ਪੇਕਿਆਂ ਸਾਈਡ ਵੀ, ਕਦੇ ਉੱਧਰੋਂ ਵੀ ਤੁਹਾਨੂੰ ਮਿਲਾਉਂਗੀ ਸਾਰੀ ਫੈਮਿਲੀ ਦੇ ਨਾਲ। ਪਰ ਫੁੱਲ ਵਲੋਗ ਫਿਰ ਉਹਦਾ ਇਹ ਫੈਮਲੀਆਂ ਦਾ ਹੀ ਹੋਊਗਾ ਇੰਟਰੋਡਕਸ਼ਨ ਵੀ। ਫਿਰ ਉਸ ਤੋਂ ਬਾਅਦ ਜੇ ਆਪਾਂ ਜਿਹੜੇ ਘਰ ਦੇ ਕੰਮ ਕਾਰ ਕਰਨੇ ਸੀ ਬਸ ਉਹ ਕਰਕੇ ਫਿਰ ਅਸੀਂ ਇੱਥੇ ਲੱਗ ਗਏ ਸੀ ਮੈਂ ਅਤੇ ਮੰਮੀ ਰੋਟੀ ਬਣਾਉਣ। ਪਰ ਇਹ ਹੋ ਜਾਂਦਾ ਜੀ ਹੁਣ ਤਾਂ ਬਹੁਤ ਦਿਨ ਦੀ ਹੈ ਨਾ, ਹਰ ਰੋਜ਼ ਦਿਨ ਪ ਦਿਨ ਠੰਡ ਵੱਧਦੀ ਜਾ ਰਹੀ ਹੈ ਹੈ ਨਾ। ਦੇਖੋ ਜੀ ਸਾਰੇ ਇਕੱਠੇ ਹੋਏ ਨੇ ਹੈ ਨਾ, ਪਰ ਇੱਕ ਫਤਿਹ ਦੇ ਪਾਪਾ ਤੋਂ ਬਿਨਾਂ ਹੈ ਨਾ, ਪਰ ਇਹ ਹੋ ਜਾਂਦਾ ਜੀ ਕੀ ਕਰੀਏ ਨਾ, ਕੰਮਾਂ ਕਾਰਾਂ ਵਾਲਿਆਂ ਦੇ ਬਸ ਇਹੀ ਮਜਬੂਰੀਆਂ ਨੇ ਜੀ, ਛੁੱਟੀ ਮਿਲਦੀ ਕਦੇ ਨਹੀਂ ਮਿਲਦੀ ਹੈਗੀ, ਕਿਉਂਕਿ ਫਿਰ ਇਹ ਹੋ ਜਾਂਦਾ ਜੀ ਚਲੋ ਹੈ ਨਾ, ਕਹਿੰਦੇ ਹੁੰਦੇ ਨੇ ਵੀ ਘਰ ਜ਼ਰੂਰੀ ਆ ਤਾਂ ਨਾਲ ਕੰਮ ਵੀ ਜ਼ਰੂਰੀ ਆ। ਫਤਿਹ ਦੇ ਪਾਪਾ ਕਿਉਂ ਨਹੀਂ ਪਹੁੰਚੇ ਉਹਦੇ ਐਡੇ ਖਾਸ ਦਿਨ 'ਤੇ ਜੀ? ਬਸ ਇਹੀ ਸੀਗਾ ਵੀ ਉਹਨਾਂ ਨੂੰ ਛੁੱਟੀ ਨਹੀਂ ਮਿਲ ਰਹੀ ਹੈ ਨਾ, ਕਿਉਂਕਿ ਫਿਰ ਇਹ ਹੋ ਜਾਂਦਾ ਵੀ ਜਾਂ ਤਾਂ ਮਤਲਬ ਫੁੱਲ ਡੇ ਦੀ ਆ, ਕਿਉਂਕਿ ਫੁੱਲ ਡੇ ਦੀ ਵੀ ਫਿਰ ਥੋੜ੍ਹੀ ਪ੍ਰੋਬਲਮ ਆਉਂਦੀ ਆ ਹੈ ਨਾ ਛੁੱਟੀ ਦੇ। ਫਿਰ ਇਹ ਹੁੰਦਾ ਵੀ ਆਪਣੀ ਜਗ੍ਹਾ ਕਿਸੇ ਹੋਰ ਨੂੰ ਕਹਿਣਾ ਪੈਂਦਾ ਏ ਤਾਂ ਛੁੱਟੀ ਕਰਨੀ ਪੈਂਦੀ ਆ। ਬਸ ਜੀ ਚਲੋ ਇਹ ਹੋ ਜਾਂਦਾ ਕਿ ਫਿਰ ਉਹਨਾਂ ਦੇ ਆਇਆਂ ਤੋਂ ਜੀ ਅਸੀਂ ਆਪਸ ਵਿੱਚ ਫਿਰ ਉਹ ਕਰ ਲਿਆ ਸੀ, ਕਿਉਂਕਿ ਕੇਕ ਦੀ ਕਟਿੰਗ ਦੀ ਅਸੀਂ ਉਦੋਂ ਕਰ ਲਈ ਸੀਗੀ। ਦਾਲ ਮੇਰੀ ਬਣਾਈ ਪਈ ਸੀਗੀ ਜੀ, ਫੁਲਕੇ ਮੈਂ ਪਹਿਲਾਂ ਸੀ ਬਣਾ ਲਿਆਂਦੇ, ਫਿਰ ਮੈਂ ਇੱਥੇ ਆ ਕੇ ਲੱਗੀ ਸੀ ਦਾਲ ਨੂੰ ਤੜਕਾ ਲਗਾਉਣ, ਕਿਉਂਕਿ ਦਾਲ ਬਣੀ ਹੋਈ ਸੀਗੀ, ਤੜਕਾ ਨਹੀਂ ਸੀ ਲਗਾਇਆ ਹਜੇ। ਹੁਣ ਇਹ ਸੀ ਕਿ ਵੀ ਚਲ ਤੜਕਾ ਲਗਾਉਂਦੇ ਹਾਂ, ਨਾਲੇ ਤੜਕਾ ਲਗਾ ਕੇ ਜੀ ਬਸ ਹੁਣ ਸਾਰਿਆਂ ਨੂੰ ਦੇ ਦਿੰਦੇ ਹਾਂ। ਮੈਂ ਨਾ ਜੈਕਟ ਦੇ ਉੱਪਰ 'ਚ ਹੀ ਹੁੱਡੀ ਪਾਈ ਫਿਰਦੀ ਸੀਗੀ, ਉੱਪਰ 'ਚ ਹੀ ਸਟੋਲ ਵੀ ਲਿਆ ਹੋਇਆ ਸੀਗਾ, ਜਾਣੀ ਸਟੋਲ ਵੀ ਨਹੀਂ ਸ਼ਾਲ ਜਿਹਾ ਹੀ ਆ ਜੀ ਇਹ, ਪਰ ਪਤਾ ਨਹੀਂ ਸਾਡਾ ਜਾਣੀ ਇਹ ਹੋ ਜਾਂਦਾ ਵੀ ਜਿਵੇਂ ਘਰ ਖੁੱਲ੍ਹਾ ਜਿਹਾ ਹੈ ਨਾ, ਵੀ ਬਾਹਰ ਬਾਹਰ ਜੇ ਕਰਕੇ ਬਹੁਤ ਠੰਡ ਲੱਗਦੀ ਆ ਮੈਨੂੰ ਤਾਂ। ਇਹ ਹੋ ਜਾਂਦਾ ਗਰਮੀ 'ਚ ਵੀ ਇਹ ਹੁੰਦਾ ਨਾ ਵੀ ਗਰਮੀ ਵੀ ਲੱਗਦੀ ਹੈ ਜੀ, ਠੰਡ ਵੀ ਲੱਗਦੀ ਹੈ, ਪਰ ਕੀ ਕਰੀਏ। ਫਤਿਹ ਉਹਨਾਂ ਦੇ ਵੀ ਐਗਜ਼ਾਮ ਸ਼ੁਰੂ ਹੋ ਚੁੱਕੇ ਨੇ। ਇੱਥੇ ਪਤਾ ਨਹੀਂ ਕੀ ਹੋ ਰਹੀ ਸੀਗੀ ਫਤਿਹ ਦਾ ਵੀ ਦੇਖ ਕੇ, ਫਤਿਹ ਨੂੰ ਨਾ ਮੈਂ ਕੋਈ ਗੱਲ ਕਹਿੰਦੀ ਸੀ, ਫਤਿਹ ਦਾ ਵੀ ਹਾਸਾ ਨਿਕਲ ਗਿਆ ਸੀ ਜਦੇ ਨਾ। ਉਹ ਕਰ ਰਿਹਾ ਸੀਗਾ, ਕਹਿੰਦਾ ਮੰਮਾ ਲੈ ਰੋਟੀ ਬਣਾ ਲਈ ਤਾਂ ਮੈਨੂੰ ਰੋਟੀ ਦੇ ਦਿਓ ਵੀ ਮੈਂ ਫਿਰ ਰਿਵੀਜ਼ਨ ਕਰ ਰਿਹਾ ਸੀ। ਕਹਿੰਦਾ ਨਾਲੇ ਵਿੱਚ 'ਚ ਮੈਨੂੰ ਥੋੜ੍ਹੀ ਬ੍ਰੇਕ ਮਿਲ ਜੂਗੀ, ਨਾਲੇ ਫਿਰ ਮੇਰੀ ਰਿਵੀਜ਼ਨ ਚੱਲ ਪਊਗੀ। ਬਸ ਜੀ ਹੁਣ ਆਪਾਂ ਕਰ ਲੈਂਦੇ ਹਾਂ blog the and. Like share comment ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ ਹੋਇਆ ਜੀ ਉਹ ਆਪਦੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ। ਪਰਮਾਤਮਾ ਦੀ ਕਿਰਪਾ ਸਦਕਾ ਜੀ, ਤੁਹਾਡੇ ਸਾਥ ਸਦਕਾ ਹੀ ਆਪਾਂ ਇੱਥੇ ਤੱਕ ਪਹੁੰਚੇ ਹਾਂ ਅਤੇ ਅੱਗੇ ਵੀ ਤੁਸੀਂ ਹੀ ਨਾਲ ਲੈ ਕੇ ਜਾਣਾ, ਕਿਉਂਕਿ ਤੁਸੀਂ ਆਪਦੀ ਅੱਗੇ ਤੋਂ ਅੱਗੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰੋਗੇ ਤਾਂ ਆਪਣੀ ਫੈਮਿਲੀ।